21 ਲੱਖ ਕਣਕ ਦਾ ਗੱਟਾ ਅਬੋਹਰ ਮਾਰਕੀਟ ਕਮੇਟੀ ਦੇ ਅੰਡਰ ਜਿੰਨੀਆਂ ਮੰਡੀਆਂ ਨੇ, ਦਾਣਾ ਮੰਡੀਆਂ, ਉਹਨਾਂ ਦੇ ਵਿੱਚ ਪਹੁੰਚ ਚੁੱਕਿਆ ਤੇ 6.5 ਲੱਖ ਗੱਟਾ ਹੁਣ ਤੱਕ ਇਹਨਾਂ ਤੋਂ ਚਕੀਚਾ। 15 ਲੱਖ ਗੱਟਾ ਮੰਡੀਆਂ ਦੇ ਵਿੱਚ ਪਿਆ, 60 ਲੱਖ ਗੱਟਾ ਕਣਕ ਆਉਣ ਦੀ ਉਮੀਦ ਏ ਤੇ ਗੱਟਾ ਕਿਉਂ ਨਹੀਂ ਚਕੀਚ ਰਿਹਾ? ਆ ਨਾਲ ਹੀ ਸਾਡੇ ਆੜ੍ਹਤੀ ਐਸੋਸੀਏਸ਼ਨ ਦਾ ਚੇਅਰਮੈਨ ਰਣਜੀਤ ਸਿੰਘ ਹੈ ਅਬੋਹਰ ਦਾ। ਕਿਉਂ ਨਹੀਂ ਚਕੀਚ ਰਿਹਾ ਰਣਜੀਤ ਸਿੰਘ ਭਰਾ? ਥੋੜਾ ਜਿਹਾ ਦੱਸੀ, ਮਾੜਾ ਉੱਚੀ ਦੱਸੀ, ਪਤਾ ਲੱਗੇ।
ਇਹ ਜਿਹੜਾ ਗੱਟਾ ਇੱਥੋਂ ਇਹਨਾਂ ਨੇ ਮਿੱਡਿਆਂ ਨੂੰ, ਠੇਕੇਦਾਰਾਂ ਨੂੰ ਠੇਕਾ ਦਿੱਤਾ ਜਾਂਦਾ ਸਾਰਾ ਮੈਡਮ ਨੇ। ਉਹ ਮਿੱਡਿਆਂ ਕੋਲ ਨਾ ਤਾਂ ਕੋਈ ਗੱਡੀਆਂ ਦਾ ਹੈਗਾ ਅਰੇਂਜਮੈਂਟ ਤੇ ਨਾ ਕੋਈ ਹੈਗਾ ਲਵਾਉਣ ਦਾ ਮਜ਼ਦੂਰਾਂ ਦਾ ਹੈਗਾ ਅਰੇਂਜਮੈਂਟ। ਨੰਬਰ 2 ਤੇ ਸਾਰੀ ਦਿਹਾੜੀ ਦੇ ਵਿੱਚ ਇੱਥੇ ਇੱਕ ਜਾਂ ਦੋ ਗੱਡੀਆਂ ਮੰਡੀ ਦੇ ਵਿੱਚ ਆਉਂਦੀਆਂ ਨੇ। ਉਹ ਇੱਕ ਗੱਟੇ ਦੀ 4 ਤੋਂ ਲੈ ਕੇ 5 ਰੁਪਏ ਸਾਡੇ ਤੋਂ ਰਿਸ਼ਵਤ ਮੰਗਦੀਆਂ ਆੜਤੀਆਂ ਤੋਂ। ਹੁਣ ਜਿਹੜਾ ਭਰਾ ਲੈਂਦੇ ਨੇ।
ਮੰਗਦੀਆਂ ਨਹੀਂ, ਲੈਂਦੇ ਨੇ।
ਜਿਹੜੇ ਭਰਾ ਤਾਂ 4 ਤੋਂ 5 ਰੁਪਏ ਗੱਟੇ ਦਾ ਦੇ ਦਿੰਦੇ ਨੇ, ਉਹਨਾਂ ਦੀ ਲਿਫਟਿੰਗ ਹੋਈ ਜਾਂਦੀ ਏ। ਜਿਹੜੇ ਨਹੀਂ ਦਿੰਦੇ, ਉਹਨਾਂ ਦੇ ਗੱਟੇ ਪਏ ਨੇ।
ਤੇ ਹੋਰ ਇਸ ਤੋਂ ਇਲਾਵਾ?
ਬਸ ਇਸ ਤੋਂ ਇਲਾਵਾ ਤਾਂ ਪਰਚੇਜ ਜਿਹੜੀ ਇੰਸਪੈਕਟਰ ਉਹ ਪਰਚੇਜ ਤਾਂ ਆਪਦੀ ਲਿਖੀ ਜਾਂਦੇ ਆ, ਬਾਰਦਾਨਾ ਵਾਧੂ ਏ, ਪਰਚੇਜ ਵੀ ਲਿਖੀ ਜਾਂਦੇ ਆ।
ਨਹੀਂ, ਕੋਈ ਹੋਰ ਰਿਸ਼ਵਤ ਲੈਂਦਾ?
ਨਹੀਂ, ਹੋਰ ਕੋਈ ਰਿਸ਼ਵਤ ਨਹੀਂ ਲੈਂਦਾ।
ਚਲੋ ਉਹ ਭਰਾ ਮੇਰਾ ਚਲੋ ਗੱਲ ਨਹੀਂ ਖੁਲਾਸਾ ਕਰ ਰਿਹਾ ਤੇ ਥੋੜਾ ਜਿਹਾ ਹੱਸ ਰਿਹਾ, ਉਂਝ ਤਾਂ ਕਿਸਾਨ ਦਾ ਪੁੱਤ ਏ, ਜੇ ਦੱਸ ਦਿੰਦਾ ਤੇ ਇਹ ਥੋੜਾ ਜਿਹਾ ਚੰਗੀ ਤਰ੍ਹਾਂ ਆਪਾਂ ਨੂੰ ਸੱਚ ਸਾਹਮਣੇ ਆ ਜਾਂਦਾ ਵੀ ਇਹ ਮੈਂ ਨਹੀਂ ਕਹਿੰਦਾ ਕਿਸੇ ਦਾ ਨਾਂ ਲਵੇ, ਪਰ ਰਿਸ਼ਵਤ ਤਾਂ ਲੈਂਦੇ ਨੇ ਨਾ, ਇਹ ਤਾਂ ਸੱਚ ਹੈ ਨਾ, ਤਾਂ ਆਪਾਂ ਅੰਨ ਤੇ ਖੜੇ ਆ।
ਰਿਸ਼ਵਤ ਤਾਂ ਲੈਂਦੇ ਨੇ, ਪਰ ਨਹੀਂ ਫਿਰ ਵੀ ਟਰੱਕਾਂ ਵਾਲੇ ਜ਼ਿਆਦਾ ਰਿਸ਼ਵਤ ਲਈ ਜਾਂਦੇ ਅੱਜ।
ਚਲੋ। ਤੇ ਲੈਂਦੇ ਤਾਂ ਦੂਜੇ ਵੀ ਨੇ ਨਾ, ਇਹ ਤਾਂ ਜਦੋਂ ਜ਼ਿਆਦਾ ਹੀ ਲੈਂਦੇ ਪਏ ਨੇ, ਲੈਂਦੇ ਤਾਂ ਦੂਜੇ ਵੀ ਨੇ।
ਸਾਰਿਆਂ ਦੇ ਚੱਲਦਾ।
ਆ ਜਿਹੜੇ ਸਾਰਾ ਜਿਹੜਾ ਠੇਕਾ ਅਬੋਹਰ ਮਾਰਕੀਟ ਕਮੇਟੀ ਦੇ ਅੰਡਰ ਜਿੰਨੀਆਂ ਅਨਾਜ ਮੰਡੀਆਂ ਨੇ, ਇਹਨਾਂ ਮਿੱਡਿਆਂ ਕੋਲੇ ਇਹ 4 ਰੁਪਏ ਗੱਟਾ ਤਾਂ ਲੈਂਦੇ ਨੇ ਰਿਸ਼ਵਤ ਆੜ੍ਹਤੀਏ ਤੋਂ, ਵੀ ਜੇ ਆਪਦੇ ਗੱਟੇ ਚੁਕਾਉਣੇ ਨੇ, ਤੇ 2.5 ਰੁਪਏ ਦੇ ਕਰੀਬ ਜਿਹੜੀ ਰਿਸ਼ਵਤ ਏ ਉਹ ਲੈਂਦੇ ਨੇ ਆ ਜਿਹੜੇ ਇੰਸਪੈਕਟਰ ਨੇ, ਆ ਕਮੇਟੀ ਵਾਲੇ 6.5 ਰੁਪਏ ਰਿਸ਼ਵਤ ਲੈਂਦੇ ਨੇ ਇੱਕ ਗੱਟੇ ਮਗਰ, ਤੇ 60 ਲੱਖ ਗੱਟਾ ਆਉਣ ਦੀ ਉਮੀਦ ਹੈ। 4 ਕਰੋੜ ਦੇ ਲਗਭਗ ਇਹਨਾਂ ਨੇ ਸੁੱਕੀ ਮੁੱਕੀ ਕਮਾਈ ਕਰਨੀ ਏ। ਉਹਦੇ ਕਰਕੇ ਇਹ ਸਾਰਾ ਸਿਸਟਮ ਚੱਲਦਾ ਕਿਸਾਨਾਂ ਨੂੰ ਰੋਲਣ ਦਾ। ਜਿਹੜੀ 72 ਘੰਟਿਆਂ ਦੇ ਵਿੱਚ ਲਿਫਟਿੰਗ ਹੋਣੀ ਬਹੁਤ ਜ਼ਰੂਰੀ ਹੁੰਦੀ ਏ, ਉਹ ਲਿਫਟਿੰਗ ਨਹੀਂ ਹੁੰਦੀ। ਚਾਰ ਚੁਫੇਰੇ ਦਿਖਾ ਦੇ, ਅੰਨ ਦਾ ਤਾਂ 6-6 ਦਿਨਾਂ ਤੋਂ ਮੰਡੀ ਵਿੱਚ ਰੁਲ ਰਿਹਾ ਬਦਕਿਸਮਤੀ, ਤੇ ਇਹ ਜਿਹੜੀ ਲਿਫਟਿੰਗ ਨਹੀਂ ਹੋ ਰਹੀ ਵੀ ਆ ਜਿਹੜਾ ਆੜ੍ਹਤੀਆ ਪੈਸੇ ਦੇਗਾ ਉਹਦੀ ਕਣਕ ਚੱਕੀ ਜਾਵੇਗੀ ਤੇ ਆੜ੍ਹਤੀਏ ਦੀ ਮਜਬੂਰੀ ਬਣੇਗੀ।